ਸਰਕਾਰਾਂ ਨੂੰ ਵੀ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਇਹ ਗੱਲ ਤੇ ਗੌਰ ਕਰੋ, ਨਹੀਂ ਹਾਲਾਤ ਬਹੁਤ ਮਾੜੇ ਹੋਣ ਵਾਲੇ ਨੇ। ਬਿਜਲੀ ਇੰਨੀ ਆਮ ਕਰਤੀ, ਪਤਾ ਨਹੀਂ ਕਿੱਥੋਂ ਲਿਆਂਦੀ ਹੈ। ਜੁਲਾਈ ਦਾ, ਜੂਨ ਹੈ ਕਿ ਜੁਲਾਈ ਹੈ?
ਜੂਨ ਹੈ ਜੀ, ਜੂਨ।
ਜੂਨ ਦਾ ਲਾਸਟ ਚੱਲ ਰਿਹਾ ਹਫਤਾ।
ਪਰ ਕਿਸਾਨ ਖੁਸ਼ ਕਰਤੇ ਜੀ।
ਬੁੜੀਆਂ ਖੁਸ਼ ਨੇ ਘਰੇ ਵੀ ਗੋਹਾ ਜਿੰਨਾ ਹੈਗਾ, ਕਿਹੜਾ 80% ਗੋਹਾ ਤਾਂ ਨਾਲੀਆਂ 'ਚ ਜਾਂਦਾ ਹੈ। ਸਾਰਾ ਗੋਹਾ ਤਾਂ ਬੁੜੀਆਂ ਖੁਸ਼ ਕਰਤੀਆਂ, ਪਾਈਪ ਚੱਲਦਾ, ਮੋਟਰ ਜਾਂਦੀ ਨਹੀਂ ਪਾਣੀ, ਘਰਾਂ ਵਾਲਾ ਬਿਜਲੀ ਫ੍ਰੀ ਹੈ। ਇੱਕ ਚਿਮਨੀ ਬੰਦ ਹੈ, ਮੈਂ ਕਿਹਾ ਆਮ ਹੋ ਗਈ, ਤੁਹਾਡਾ ਘਰ ਲਵੇ ਹੈ। ਦੇਖ ਸਕਦੇ ਹੋ, ਪੂਰੀ ਗੱਲਬਾਤ ਸੁਣੋ ਤੁਸੀਂ। ਆ ਘਰੇ ਸਾਡੀਆਂ ਬੁੜੀਆਂ ਚੋਈਆਂ ਉਹ ਮਾਰਦੀਆਂ ਨੇ ਪਾਈਪ, ਸਾਰਾ ਗੋਹਾ ਨਾਲੀਆਂ 'ਚ, ਫਿਰ ਨਾਲੀਆਂ ਬੰਦ ਹੋ ਜਾਂਦੀਆਂ ਨੇ ਤੀਏ ਦਿਨ। ਸਾਰਾ ਕੁਝ ਫ੍ਰੀ ਕਰਕੇ ਜੇ ਬਿਜਲੀ ਦੇ ਬਿੱਲ ਫੁੱਲ ਹੋਣ, ਕਾਹਨੂੰ ਪਾਈਪ ਗੋਹੇ ਤੇ ਵੱਜਣ? ਤੁਸੀਂ ਪਿੰਡਾਂ 'ਚ ਗੌਰ ਕਰਿਓ ਵੀ ਗੋਹਾ ਕਿੰਨਾ ਕੁ ਜਾਂਦਾ ਖੇਤਾਂ 'ਚ, ਜਾਂਦਾ 10-20% ਜਾਂਦਾ ਹੈ। ਨਹੀਂ ਪਾਈਪ ਮਾਰਿਆ, 2 ਘੰਟੇ ਮੰਡੀਆਂ ਰਹਿੰਦੀਆਂ ਨੇ, ਨਾਲੇ ਪਾਣੀ ਧਰਤੀ ਵਾਲਾ। ਕਿਸੇ ਤੋਂ ਨਹੀਂ ਇੰਨੀ ਬਿਜਲੀ ਆਮ ਹੋਈ ਤੀ। ਇਹ ਬਿਜਲੀ ਇੰਨੀ ਆਮ ਆਉਣ ਦਾ ਕਾਰਨ ਕੀ ਹੈ? ਦੋ ਚੱਲ ਰਹੇ ਨੇ, ਇੱਕ ਬੰਦ ਹੈ। ਦੋ ਚੱਲ ਰਹੇ ਨੇ, ਇੱਕ ਬੰਦ ਹੈ ਚਿਮਨੀ, ਦੋ ਚਿਮਨੀਆਂ ਚੱਲ ਰਹੀਆਂ ਨੇ। ਘਾਹ ਬਣ ਗਿਆ ਇੱਧਰ। ਬਿਜਲੀ ਇੰਨੀ ਆਮ ਹੋ ਗਈ ਪੰਜਾਬ 'ਚ, ਇੰਨੀ ਆਮ ਦਾ ਕਾਰਨ ਕੀ ਹੈ? ਕਿਸੇ ਸਰਕਾਰਾਂ ਤੋਂ ਨਹੀਂ ਇੰਨੀ ਆਮ ਹੋਈ, ਕੈਪਟਨ ਤੋਂ ਨਹੀਂ ਹੋਈ, ਪਹਿਲਾਂ ਸਰਕਾਰਾਂ ਆ ਬਾਗੀਆਂ। ਇਹ ਬਣਾ ਵਾਲੀ ਖੜਿਆਂਗੇ, ਸੁਣੋ ਪੂਰੀ ਰਿਪੋਰਟ, ਪੂਰੀ ਗੱਲਬਾਤ। ਸਤਿ ਸ੍ਰੀ ਅਕਾਲ ਦੋਸਤੋ, ਆਹ ਹੈਗਾ ਬਣਾ ਵਾਲੀ ਵਾਲਾ ਥਰਮ ਪਲਾਟ, ਦੇਖ ਸਕਦੇ ਹੋ ਤਸਵੀਰਾਂ, ਬਣਾ ਵਾਲੀ ਵਾਲਾ ਥਰਮ ਪਲਾਟ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੋਸਤੋ, ਦੇਖ ਸਕਦੇ ਹੋ ਬਣਾ ਵਾਲੀ ਖੜੇ ਸੀਗੇ, ਤੁਹਾਨੂੰ ਦੱਸਿਆ ਵੀ ਦੋ ਚਿਮਣੀਆਂ ਚੱਲ ਰਹੀਆਂ ਨੇ, ਇੱਕ ਬੰਦ ਹੈ ਥਰਮ ਪਲਾਟ ਦੀ, ਕਿਉਂਕਿ ਬਿਜਲੀ ਘਰਾਂ 'ਚ ਵੀ ਫ੍ਰੀ ਹੈ। ਪੰਜਾਬ ਦੇ ਦੇਖੋ ਵੀ ਸਾਰਾ ਦੇਸ਼ ਬਿੱਲ ਭਰਦਾ ਖੇਤਾਂ ਵਾਲਾ, ਯੂਪੀ ਬਿਹਾਰ ਵੀ ਭਰਦਾ, ਪਰ ਪੰਜਾਬ ਨੂੰ ਘਰਾਂ ਵਾਲਾ ਵੀ ਫ੍ਰੀ ਕਰਤਾ। ਇਹ ਲੰਮੀਆਂ ਚੀਜ਼ਾਂ ਨੇ ਸੋਚਣ ਵਾਲੀਆਂ ਪੰਜਾਬੀਓ। ਫ੍ਰੀ ਹਰੇਕ ਚੀਜ਼ ਪੰਜਾਬੀਆਂ ਨੂੰ ਫ੍ਰੀ ਚ ਵਗ ਜਾਓ, ਕੁਛ ਫ੍ਰੀ ਨਹੀਂ ਹੈਗਾ। ਬਿਹਾਰ ਚ ਜਾਓ, ਯੂਪੀ ਚ ਪੁੱਛੋ, ਝਾਰਖੰਡ ਚ ਪੁੱਛੋ, ਉਦੋਂ ਗਰੀਬ ਤਾਂ ਅਸੀਂ ਹੈ ਨਹੀਂ ਸੀ। ਸਾਨੂੰ ਇਹ ਕੁਛ ਕਿਉਂ ਮਾਫ ਕਰਿਆ ਸਾਰਾ ਕੁਛ? ਕਿਉਂਕਿ ਸਾਥੋਂ ਬਹੁਤ ਕੁਛ ਸੀਗਾ। ਆ ਘਰੇ ਸਾਡੀਆਂ ਬੁੜੀਆਂ ਉਹ ਮਾਰਦੀਆਂ ਨੇ ਪਾਈਪ, ਸਾਰਾ ਗੋਹਾ ਨਾਲੀਆਂ 'ਚ, ਫਿਰ ਨਾਲੀਆਂ ਬੰਦ ਹੋ ਜਾਂਦੀਆਂ ਨੇ ਤੀਏ ਦਿਨ, ਪੁਲੀਆਂ ਬੰਦ, ਸਾਰਾ ਕੁਝ ਫ੍ਰੀ ਕਰਕੇ ਜੇ ਬਿਜਲੀ ਦੇ ਬਿੱਲ ਫੁੱਲ ਹੋਣ, ਕਾਹਨੂੰ ਪਾਈਪ ਗੋਹੇ ਤੇ ਵੱਜਣ? ਉਹੀ ਗੋਹਾ ਖੇਤਾਂ 'ਚ ਨਾ ਜਾਵੇ। ਹੁਣ ਤੁਸੀਂ ਪਿੰਡਾਂ 'ਚ ਗੌਰ ਕਰਿਓ ਵੀ ਗੋਹਾ ਕਿੰਨਾ ਕੁ ਜਾਂਦਾ ਖੇਤਾਂ 'ਚ, ਜਾਂਦਾ ਕਿੰਨਾ ਕੁ ਗੋਹਾ ਖੇਤਾਂ 'ਚ ਜਾਂਦਾ, ਕਦੇ ਗੌਰ ਕਰੀਏ? ਰੇਹੜੀਆਂ 'ਚ, ਰੇੜਿਆਂ 'ਚ ਕਿੰਨਾ ਕੁ ਜਾਂਦਾ? 10-20% ਜਾਂਦਾ। ਨਹੀਂ ਪਾਈਪ ਮਾਰਿਆ, 2 ਘੰਟੇ ਮੰਡੀਆਂ ਰਹਿੰਦੀਆਂ ਨੇ, ਨਾਲੇ ਪਾਣੀ ਧਰਤੀ ਵਾਲਾ। ਤੁਸੀਂ ਲਾ ਲਓ ਵੀ ਕਿੰਨਾ 12,000 ਕੁਛ ਪਿੰਡ ਹੈ, 12,800 ਤਾਂ ਘਰ ਕਿੰਨੇ ਨੇ? ਸਾਰਾ ਗੋਹਾ ਨਾਲੀਆਂ 'ਚ ਮਾਰਦੀਆਂ ਨੇ। 80-85% ਤਾਂ ਪੱਕਾ ਹੀ ਹੈ।
ਸਰਕਾਰਾਂ ਨੂੰ ਵੀ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਇਹ ਗੱਲ ਤੇ ਗੌਰ ਕਰੋ, ਨਹੀਂ ਹਾਲਾਤ ਬਹੁਤ ਮਾੜੇ ਹੋਣ ਵਾਲੇ ਨੇ। ਬਿਜਲੀ ਇੰਨੀ ਆਮ ਕਰਤੀ, ਪਤਾ ਨਹੀਂ ਕਿੱਥੋਂ ਲਿਆਂਦੀ ਹੈ, ਨਹੀਂ ਕਿਸੇ ਤੋਂ ਨਹੀਂ ਇੰਨੀ ਬਿਜਲੀ ਆਮ ਹੋਈ ਤੀ। ਅੱਜ ਕੱਲ੍ਹ ਆ ਕੇ 2 ਘੰਟੇ, 4 ਘੰਟੇ ਰਹਿ ਜਾਂਦੀ ਤੀ, ਕੱਟ ਤੇ ਕੱਟ, ਕੱਟ ਤੇ ਕੱਟ। ਇਹ ਬਿਜਲੀ ਇੰਨੀ ਆਮ ਆਉਣ ਦਾ ਕਾਰਨ ਕੀ ਹੈ, ਇਹ ਵੀ ਸੋਚਣ ਵਾਲੀ ਗੱਲ ਹੈ। ਦੇਖੋ ਵੀ ਦੋ ਚੱਲ ਰਹੇ ਨੇ, ਇੱਕ ਬੰਦ ਹੈ। ਦੋ ਚੱਲ ਰਹੇ ਨੇ, ਇੱਕ ਬੰਦ ਹੈ ਚਿਮਣੀ, ਦੋ ਚਿਮਣੀਆਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ, ਬਣਾ ਵਾਲੀ ਵਾਲਾ ਥਰਮ ਪਲਾਟ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖ ਸਕਦੇ ਹੋ ਤਿੰਨ ਨੇ ਚ, ਤਿੰਨ ਚਿਮਣੀਆਂ ਨੇ, ਦੋ ਚੱਲ ਰਹੀਆਂ ਨੇ, ਇੱਕ ਬੰਦ ਹੈ। ਹੁਣ ਬਿਜਲੀ ਸ਼ਾਇਦ ਪੰਜਾਬ ਵਿੱਚ ਆਮ ਹੋ ਗਈ, ਵਾਧੂ ਹੋ ਗਈ, ਇਸ ਕਰਕੇ ਇੱਕ ਚਿਮਣੀ ਬੰਦ ਹੈ, ਦੋ ਚੋਂ ਨਿਕਲ ਰਿਹਾ ਚਿੱਟਾ ਚਿੱਟਾ ਧੂੰਆਂ ਤੇ ਇੱਕ ਆਸੀ ਜੀ ਬੰਦ ਹੈ। ਆ ਦੇਖੋ ਥਰਮਲ ਪਲਾਟ ਬਣਾ ਵਾਲੀ ਵਾਲਾ। ਵੀਡੀਓ ਸ਼ੇਅਰ ਕਰ ਦਿਓ।
ਪਰ ਕਿਸਾਨ ਖੁਸ਼ ਕਰਤੇ।
ਘਰੇ ਕਿ ਬੁੜੀਆਂ ਖੁਸ਼ ਨੇ ਘਰੇ ਵੀ ਗੋਹਾ ਜਿੰਨਾ ਹੈਗਾ ਕਿਹੜਾ 80% ਗੋਹਾ ਤਾਂ ਨਾਲੀਆਂ 'ਚ ਜਾਂਦਾ ਹੈ। ਸਾਰਾ ਗੋਹਾ ਧੋਣ ਨੂੰ ਨਾਲੀਆਂ ਬੁੜੀਆਂ ਖੁਸ਼ ਕਰਤੀਆਂ, ਪਾਈਪ ਚੱਲਦਾ, ਮੋਟਰ ਜਾਂਦੀ ਨਹੀਂ ਪਾਣੀ, ਘਰਾਂ ਵਾਲਾ ਬਿਜਲੀ ਫ੍ਰੀ ਹੈ। ਤੁਸੀਂ ਦੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇੱਕ ਆਹ ਬਣ ਗਿਆ ਇੱਧਰ।